ਨੈਗੇਟਿਵ ਹੁੰਦਾ। ਸਮਝਦੇ ਜੇ ਬਾਹਾਂ ਟੰਗਣ ਵਾਲੇ? ਨਹੀਂ ਸਮਝੇ? ਸਮਝ ਗਏ ਤੁਸੀਂ? ਬਾਹਾਂ ਟੰਗਣ ਵਾਲਾ ਮਹਿਕਮਾ ਉਹ ਹੁੰਦਾ ਵਾ ਜਿਹੜਾ ਕਿਸੇ ਨੂੰ ਅੱਗੇ ਲਾ ਕੇ ਤੇ ਕਲੇ ਦਾ ਮੁੱਢ ਬੰਨ੍ਹ ਕੇ ਤੇ ਆਪਣਾ ਉੱਲੂ ਸਿੱਧਾ ਕਰ ਜਾਂਦਾ ਵਾ। ਤੇ ਅਸੀਂ ਬਾਹਾਂ ਟੰਗਣ ਵਾਲਿਆਂ ਤੇ ਸਭ ਤੋਂ ਜ਼ਿਆਦਾ ਯਕੀਨ ਕਰਦੇ, ਮੇਰਾ ਭਰਾ ਈ, ਮੇਰਾ ਯਾਰ ਈ, ਅੱਗੇ ਅੱਗੇ ਤੁਰਿਆ ਜਾਂਦਾ ਏ। ਜਦੋਂ ਵੱਜਦੀਆਂ ਨੂੰ ਵਾਰਨਾ ਆਏ ਤੇ ਸਭ ਤੋਂ ਪਹਿਲਾਂ ਗਲੀ ਉਹਨੇ ਲੱਭਣੀ ਆ ਵੀ ਭੱਜਣ ਨੂੰ ਰਾਹ ਕਿਹੜੇ ਬੰਨੇ ਨੂੰ ਜਾਂਦਾ ਵਾ। ਮੇਲੇ ਮੱਸਿਆ ਦੇ ਵਿੱਚ ਵੀ ਬਾਹਾਂ ਟੰਗਣ ਵਾਲਾ ਮਹਿਕਮਾ ਬੜਾ ਹੁੰਦਾ, ਜਿਨ੍ਹਾਂ ਨੇ ਇੱਕ ਲੱਕੜ ਨਹੀਂ ਚੀਰੀ ਹੁੰਦੀ ਸਾਰੇ ਮੇਲੇ 'ਚ, ਤੇ ਉਹ ਬਾਹਾਂ ਨਾਲ ਮੇਰੇ ਵਾਂਗੂੰ ਇੱਥੋਂ ਤੱਕ ਟੰਗੀਆਂ ਹੁੰਦੀਆਂ, ਬੱਲੇ ਬੱਲੇ ਕੰਮ ਹੀ ਬੜਾ ਕੀਤਾ ਵਾ। ਉਹ ਉਦਾਂ ਹੀ ਸਰੋਪਾ ਲੈ ਜਾਂਦੇ, ਉਦਾਂ ਹੀ ਟੌਰ ਫੋਕਾ ਹੀ, ਉਦਾਂ ਹੀ ਬੱਲੇ ਬੱਲੇ ਸਤਿ ਸ੍ਰੀ ਅਕਾਲ ਨੂੰ ਹੀ। ਇਹ ਲੋਕ ਤੁਹਾਡੇ ਨੁਕਸਾਨ ਕਰਨਗੇ ਜ਼ਿੰਦਗੀ ਦੇ ਵਿੱਚ। ਉਹਨਾਂ ਬੰਦਿਆਂ ਕੋਲੋਂ ਬਚ ਕੇ ਰਹੋ, ਹੱਲਾਸ਼ੇਰੀ ਵਾਲਿਆਂ ਤੋਂ ਬਚ ਕੇ ਰਹੋ। ਫੇਸਬੁੱਕ ਦਾ ਜ਼ਮਾਨਾ ਵਾ, WhatsApp ਦਾ ਜ਼ਮਾਨਾ ਵਾ। ਇੱਕ ਗੱਲ ਕਹਿ ਕੇ ਮੈਂ ਢਾਡੀ ਸਿੰਘਾਂ ਕੋਲੋਂ ਸੇਵਾ ਲੈਣ ਲੱਗਾ। ਇੱਥੇ ਦੁਨੀਆ ਦੇ ਚਿਹਰੇ ਤੇ ਮਖੌਟੇ ਆ। ਅੱਜ ਨੈਟ ਨੇ ਦੁਨੀਆ ਦੋਗਲੀ ਜਿਹੀ ਕਰ ਦਿੱਤੀ ਆ। WhatsApp ਚਲਾਉਂਦੇ ਜੇ ਸਾਰੇ ਜਣੇ, ਫੇਸਬੁੱਕ ਚਲਾਉਂਦੇ ਜੇ? ਫੋਟੋ ਕੱਢ ਕੇ ਵੇਖਿਓ, ਜਿਹਦੇ ਲਈ ਗੱਲ ਕਰਨੀ ਹੋਵੇ, ਫੋਟੋ ਉਹਨੇ ਬੜੀ ਭੋਲੀ ਜਿਹੀ ਲਾਈ ਹੁੰਦੀ ਆ, ਐ ਜਿਵੇਂ ਗਊ ਦਾ ਜਾਇਆ ਹੁੰਦਾ। ਤੇ ਲੋਕੀ ਫੋਟੋ ਵੇਖ ਵੇਖ ਕੇ ਹੀ ਆਖੀ ਜਾਂਦੇ, ਬੜਾ ਭੋਲਾ ਈ, ਗੁਰਦੁਆਰੇ ਬੜਾ ਮੱਥਾ ਟੇਕਣ ਜਾਂਦਾ, ਵੇਖ ਸਟੋਰੀਆਂ ਸਾਰੀਆਂ ਗੁਰਦੁਆਰੇ ਦੀਆਂ ਪਾਉਂਦਾ ਈ। ਉਹਦੇ ਨਾਲ ਰਹੀਏ ਤੇ ਪਤਾ ਲੱਗਦਾ ਵੀ ਨਿਰਾ ਜ਼ਹਿਰ ਹੀ ਚੁੱਕੀ ਫਿਰਦਾ, ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਫਿਰ ਪਤਾ ਲੱਗਦਾ ਵੀ ਕੱਪੜੇ ਫੋਟੋ 'ਚ DP 'ਚ ਬੜੇ ਚਿੱਟੇ ਪਾਏ ਈ, ਕੰਮ ਸਾਰੇ ਹੀ ਕਾਲੇ ਕਰਦਾ ਈ ਇਹ। ਵੀ ਫੋਟੋ DP 'ਚ ਬੜੇ ਸੋਹਣੇ ਕੱਪੜੇ ਪਾ ਕੇ ਉਹਨੇ ਐ ਲਵਾਈ ਆ, ਇੰਟਰਨੈਟ ਦੇ ਉੱਤੇ, WhatsApp ਤੇ ਲਾਈ ਆ, ਨਾਲ ਰਹੀਏ ਤੇ ਪਤਾ ਲੱਗਦਾ ਵੀ ਕੰਮ ਕਾਲੇ ਕਰੀ ਜਾਂਦਾ ਏ। ਇੱਕ ਚੀਜ਼ ਹੋਰ, ਤੁਹਾਡੇ ਜਿਹੜੇ ਮੋਬਾਈਲ ਚਲਾਉਂਦੇ, ਫਿਲਟਰ ਦਾ ਜ਼ਮਾਨਾ ਵਾ, ਫਿਲਟਰ ਲਾ ਕੇ ਫੋਟੋ ਚਿੱਟੀ ਹੋ ਜਾਂਦੀ ਆ। ਮੇਰੇ ਵਰਗਾ ਵੀ ਐ ਲਿਸ਼ਕ ਪੁਸ਼ਕ ਜਾਂਦਾ, ਕਾਲਾ ਜਿਹਾ ਵੀ ਬੰਦਾ ਨਾ। ਫਿਲਟਰ ਦਾ ਜ਼ਮਾਨਾ ਆ ਗਿਆ, ਫਿਲਟਰ ਲਾਓ ਤੇ ਫੋਟੋ ਚਿੱਟੀ ਹੋ ਜਾਂਦੀ ਆ। ਰੱਬ ਨਾ ਕਰੇ ਜੇ ਫਿਲਟਰ ਦਿਲ ਤੇ ਲੱਗਣ ਲੱਗ ਪਿਆ ਤੇ ਫੇਰ ਕੀ ਬਣੂ ਸਾਡਾ? ਫੇਰ ਤੇ ਘਰਾਂ ਦੇ ਘਰ ਉੱਜੜਨਗੇ। ਲੋਕੀ ਦੋਗਲੇ ਜਿਹੇ ਬਣ ਕੇ ਜ਼ਿੰਦਗੀ ਬਤੀਤ ਕਰਨ ਡਏ। ਮਹਾਰਾਜ ਨੇ ਬਾਬੇ ਫੌਜਾ ਸਿੰਘ ਨੇ ਉਹ ਉੱਥੇ ਡਾਂਗ ਫੜ ਕੇ ਖਲੋਣਾ ਵੀ ਇਹ ਫਿਲਟਰ ਵਾਲਾ ਨਹੀਂ, ਉਹ ਇਹ ਤੇ ਨਕਲੀ ਫਿਲਟਰ ਲਾ ਕੇ ਤੁਰਿਆ ਫਿਰਦਾ। ਇਸ ਕਰਕੇ ਜ਼ਿੰਦਗੀ ਇੱਕ ਚਿਹਰੇ ਦੇ ਨਾਲ ਜੀਉਣੀ ਸਿੱਖੋ, ਡਬਲ ਫੇਸ ਨਾਲ ਜ਼ਿੰਦਗੀ ਨਹੀਂ। ਜਲੰਧਰ ਦਾ।